ਅੱਜ ਹਰ ਪਾਸੇ ਪੰਜਾਬ ਪੁਲਿਸ ਦੀ ਇਸ ਕਰਕੇ ਕਿਰਕਰੀ ਹੋ ਰਹੀ ਆ ਕਿਉਂਕਿ ਪੰਜਾਬ ਪੁਲਿਸ ਤੜਕਸਾਰ ਕਿਸਾਨਾਂ ਦੇ ਘਰੇ ਪਹੁੰਚ ਗਈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕੱਲ ਹੀ ਮੀਟਿੰਗ ਦੇ ਵਿੱਚੋਂ ਉੱਠ ਕੇ ਇਹ ਗੱਲ ਕਹਿ ਦਿੱਤੀ ਸੀ, ਕਹਿੰਦੇ ਅੱਜ ਦੀ ਮੀਟਿੰਗ ਖਤਮ, ਤੁਸੀਂ ਜੋ ਕਰਨਾ ਕਰ ਲਓ। ਅੱਜ ਵੀ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ। ਤਾਂ ਹਰ ਪਾਸੇ ਸਿਆਸਤ ਦੀ ਗੱਲ ਕਰੀਏ, ਸਮਾਜ ਸੇਵਕਾਂ ਦੀ ਗੱਲ ਕਰੀਏ, ਹਰ ਪਾਸੇ ਇਹੀ ਚਰਚਾ ਚੱਲ ਰਹੀ ਆ। ਪਹਿਲਾਂ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਨਿਸ਼ਾਨੇ ਸਾਧੇ, ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਵੀ ਸਵਾਲ ਖੜੇ ਕੀਤੇ ਤੇ ਹੁਣ ਲੱਖਾ ਸਿਧਾਣਾ ਦੇ ਵੱਲੋਂ ਪੰਜਾਬ ਦੇ ਲੋਕਾਂ ਨੂੰ ਜਿੱਥੇ ਅਪੀਲ ਕੀਤੀ, ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਤਿੱਖੇ ਸ਼ਬਦੀ ਹਮਲੇ ਕੀਤੇ। ਕੀ ਕੁਝ ਕਹਿ ਰਹੇ ਨੇ ਲੱਖਾ ਸਿਧਾਣਾ, ਕਿਸਾਨਾਂ ਦੇ ਹੱਕ ਦੇ ਵਿੱਚ ਕਿਸ ਤਰੀਕੇ ਦੀ ਆਵਾਜ਼ ਬੁਲੰਦ ਕਰ ਰਹੇ ਨੇ, ਇੱਕ ਵਾਰ।
ਹਾਂਜੀ, ਸਤੌਜ ਵਾਲੇ ਮਹਾਰਾਜ ਮੁੱਖ ਮੰਤਰੀ ਪੰਜਾਬ ਅੱਜ ਕਹਿ ਰਹੇ ਨੇ ਕਿਸਾਨਾਂ ਦੇ ਉੱਤੇ ਕੱਲ ਵਾਲੀ ਮੀਟਿੰਗ ਨੂੰ ਲੈ ਕੇ ਕਿ ਮੈਂ ਡਰਦਾ ਨਹੀਂ ਕਿਸੇ ਤੋਂ ਤੇ ਮੈਂ ਐਕਸ਼ਨ ਵੀ ਲੈ ਸਕਦਾ। ਸੋ ਮਾਨ ਸਾਹਿਬ, ਐਕਸ਼ਨ ਤਾਂ ਤੁਸੀਂ ਬਹੁਤ ਚਿਰ ਦੇ ਲੈ ਰਹੇ ਹੋ। ਪੰਜਾਬ ਦੀਆਂ ਮਾਵਾਂ ਦੇ ਪੁੱਤ ਝੂਠੇ ਪੁਲਿਸ ਮੁਕਾਬਲਿਆਂ 'ਚ ਮਰਵਾ ਕੇ ਕਦੇ ਪੀਲੀਭੀਤ ਤੇ ਕਦੇ ਤਰਨ ਤਾਰਨ, ਕਦੇ ਅੰਮ੍ਰਿਤਸਰ, ਕਦੇ ਜਲੰਧਰ, ਕਦੇ ਪਟਿਆਲੇ, ਇਹ ਐਕਸ਼ਨ ਹੀ ਆ। ਬਹੁਤ ਚਿਰ ਦੇ ਐਕਸ਼ਨ ਲੈ ਰਹੇ ਹੋ ਤੁਸੀਂ। ਸੈਂਟਰ ਦੀਆਂ ਨੀਤੀਆਂ ਲਗਾਤਾਰ ਪੰਜਾਬ 'ਚ ਲਾਗੂ ਕਰ ਰਹੇ ਹੋ। ਜੋ ਬੀਜੇਪੀ ਕਹਿੰਦੀ ਹੈ ਤੁਸੀਂ ਉਹ ਪੰਜਾਬ 'ਚ ਲਾਗੂ ਕਰ ਰਹੇ ਹੋ। ਸਿੱਖਿਆ ਨੀਤੀ ਸੈਂਟਰ ਦੀ ਉਹ ਤੁਸੀਂ ਸਭ ਤੋਂ ਪਹਿਲਾ ਮੁੱਖ ਮੰਤਰੀ ਆ ਪੂਰੇ ਭਾਰਤ ਦੇ ਵਿੱਚ ਜਿਹਨੇ ਵੀਹ ਸੌ ਬਾਈ ਦੇ ਵਿੱਚ ਸਰਕਾਰ ਬਣਨ ਸਾਰ ਸਿੱਖਿਆ ਨੀਤੀ ਜਿਹੜੀ ਮਾਰੂ ਨੀਤੀ ਆ ਸੱਭਿਅਤਾ ਦੇ ਲਈ, ਪੰਜਾਬ ਦੇ ਲਈ, ਬੋਲੀ ਵਿਰਸੇ ਲਈ, ਉਹ ਤੁਸੀਂ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਲਾਗੂ ਕੀਤੀ ਹੈ। ਐਕਸ਼ਨ ਲੈ ਰਹੇ ਹੋ ਆ ਬੀਬੀਐਮਬੀ ਦੇ ਵਿੱਚ, ਜਿੱਥੇ ਅਗਲੇ ਨੇ ਕੱਢ ਕੇ ਪੰਜਾਬ ਨੂੰ ਬਾਹਰ ਮਾਰਿਆ ਤੇ ਚੂੰ ਤੱਕ ਨਹੀਂ ਕੀਤੀ ਤੁਸੀਂ। ਸੋ ਪੰਜਾਬੀਓ, ਜਿਹੜੀ ਗੱਲਬਾਤ ਕਿਸਾਨਾਂ ਨੂੰ ਲੈ ਕੇ ਕਿਸਾਨਾਂ ਦੀ ਮੀਟਿੰਗ ਹੋਈ, ਮੀਟਿੰਗ ਦੇ ਵਿੱਚੋਂ ਪੰਜਾਬ ਦਾ ਮੁੱਖ ਮੰਤਰੀ ਉੱਠ ਕੇ ਭੱਜਿਆ ਦੋ ਘੰਟੇ ਮੀਟਿੰਗ ਕਰਕੇ ਕਿ ਚੰਗਾ ਤੁਸੀਂ ਧਰਨਾ ਲਾ ਲਓ, ਕੋਈ ਗੱਲ ਨਹੀਂ ਯਾਰ, ਦੇਖਾਂਗੇ। ਤੇ ਉਸ ਤੋਂ ਬਾਅਦ ਚੱਕ ਕੇ ਸਾਰੇ ਕਿਸਾਨ ਆਗੂ ਥਾਂ ਥਾਈਂ ਤੇ ਫੜ ਕੇ ਥਾਣਿਆਂ 'ਚ ਬੰਦ ਕਰਤੇ ਜਾਂ ਘਰਾਂ 'ਚ ਨਜ਼ਰ ਬੰਦ ਕਰਤੇ। ਇਹ ਜਿਹੜੀ ਡਿਕਟੇਟਰ ਭਗਵੰਤ ਸਿੰਘ ਦਾ ਪਤਾ ਸੀਗਾ ਕਿ ਤੂੰ ਬੇਅੰਤਾ ਬਣੇਗਾ, ਪਰ ਤੂੰ ਬੇਅੰਤੇ ਨੂੰ ਮਾਤ ਪਾਏਗਾ, ਪਾ ਰਿਹਾ। ਜੋ ਘਾਣ ਤੂੰ ਇਸ ਵੇਲੇ ਕਰ ਰਿਹਾ, ਜੋ ਤੂੰ ਖਤਰਨਾਕ ਨੀਤੀ ਪੰਜਾਬ ਦੇ ਵਿੱਚ ਖੇਡ ਰਿਹਾ ਨਾ, ਜਿਹੜੀ ਅੱਗ ਲਾਉਣ ਦੀ ਕੋਸ਼ਿਸ਼ ਬੀਜੇਪੀ ਕਰ ਰਹੀ ਹੈ ਪੰਜਾਬ 'ਚ, ਦਫਾੜ ਪਾ ਕੇ ਪੰਜਾਬ ਨੂੰ ਜਾਤਾਂ ਪਾਤਾਂ ਦੇ ਵਿੱਚ ਲੋਕਾਂ ਨੂੰ ਲੜਾ ਕੇ ਆਪਸ ਵਿੱਚ, ਉਹੀ ਨੀਤੀ ਤੇ ਤੂੰ ਚੱਲ ਰਿਹਾ। ਇੱਕ ਵੇਲਾ ਤੂੰ ਕਹਿੰਦਾ ਸੀਗਾ ਕਿ ਕਿਸਾਨ ਤਾਂ ਜੀ ਵਜ੍ਹਾ ਨਹੀਂ ਦੇਖਦੇ, ਜਗ੍ਹਾ ਦੇਖ ਕੇ ਬਹਿ ਜਾਂਦੇ, ਧਰਨਾ ਲਾ ਲੈਂਦੇ ਆ। ਅੱਜ ਦਾ ਮੈਂ ਤੇਰਾ ਬਿਆਨ ਪੜ੍ਹ ਰਿਹਾ ਸੀ ਜਿਹੜਾ ਤੂੰ ਆਪਣੇ ਪਾਇਆ ਫੇਸਬੁੱਕ ਪੇਜ ਦੇ ਉੱਤੇ ਕਿ ਜੀ ਮੈਂ ਸਾਢੇ ਤਿੰਨ ਕਰੋੜ ਲੋਕਾਂ ਦਾ ਮੁੱਖ ਮੰਤਰੀ ਹਾਂ ਜੀ, ਹੋਰ ਵਰਗਾਂ ਨੂੰ ਤੰਗ ਨਾ ਕਰੋ, ਧਰਨੇ ਨਾ ਲਾਓ, ਸੜਕਾਂ ਨਾ ਰੋਕੋ। ਇਹ ਕੱਲਾ ਸੋਡਾ ਪੰਜਾਬ ਨਹੀਂ, ਹੋਰ ਵਰਗਾਂ ਦਾ ਵੀ ਪੰਜਾਬ ਹੈ। ਤੂੰ ਕਹਿਣਾ ਕੀ ਚਾਹੁੰਦਾ ਵੀ ਕਿਸਾਨਾਂ ਦੇ ਨਾਲ ਦੂਜੇ ਵਰਗਾਂ ਦਾ ਟਕਰਾਅ ਹੋ ਜੇ? ਪਰ ਪੰਜਾਬ ਦੇ ਲੋਕੋ, ਤੁਹਾਨੂੰ ਮੈਂ ਇਹ ਗੱਲ ਦੱਸ ਦੇਣੀ ਚਾਹੁੰਦਾ ਕਿ ਜੇ ਇੱਥੇ ਕਿਸਾਨ ਜਥੇਬੰਦੀਆਂ ਜਿਉਂਦੀਆਂ ਨੇ, ਜੇ ਮਾੜੇ ਮੋਟੇ ਕੋਈ ਹੱਕ ਪੰਜਾਬ ਨੂੰ ਮਿਲ ਰਹੇ ਆ ਜਾਂ ਤੁਸੀਂ ਸੌਖੇ ਹੋ ਅੱਜ, ਤਾਂ ਇਹਨਾਂ ਕਿਸਾਨਾਂ ਦੀ ਬਦੌਲਤ ਤੋਂ, ਜਥੇਬੰਦੀਆਂ ਦੀ ਬਦੌਲਤ ਤੋਂ ਭਰਾਵੋ, ਨਹੀਂ ਤੁਹਾਡੇ ਘਰਾਂ 'ਚ ਆ ਕੇ ਤੁਹਾਨੂੰ ਇਹ ਸਰਕਾਰਾਂ ਕੁੱਟਣਗੀਆਂ। ਗੱਲ ਯਾਦ ਰੱਖਿਓ, ਕਿਸੇ ਨੇ ਚੂੰ ਤੱਕ ਨਹੀਂ ਕਰਨ ਦੇਣੀ, ਬੋਲਣ ਨਹੀਂ ਦੇਣਾ, ਕੋਈ ਆਵਾਜ਼ ਨਹੀਂ ਕੱਢਣ ਦੇਣੀ ਕਿਸੇ ਨੇ। ਸਭ ਨੂੰ ਫੜ ਫੜ ਕੇ ਨਾ ਅੰਦਰ ਤੁੰਨ ਦਿਆ ਕਰਨਗੇ, ਕਿਸੇ ਨੂੰ ਕੁਸਕਣ ਨਹੀਂ ਦੇਣਾ। ਆ ਜਿਹੜਾ ਜਿਹੜਾ ਕੰਮ ਇਹ ਕਰ ਰਿਹਾ ਨਾ ਭਗਵੰਤ, ਜੋ ਬੀਜੇਪੀ ਦੇ ਹੱਥ ਠੋਕਾ ਬਣ ਕੇ ਪੰਜਾਬ 'ਚ ਕੰਮ ਕਰ ਰਿਹਾ, ਇਹ ਸਾਰਾ ਭਗਵੰਤ ਕਰ ਰਿਹਾ। ਹੁਣ ਨਵਾਂ ਡਰਾਮਾ ਵੱਢ ਲਿਆ, ਜਾਂ ਤਹਿਸੀਲਦਾਰਾਂ ਦੇ ਮਗਰ ਹੋ ਗਿਆ, ਤਹਿਸੀਲਾਂ ਤੁਰਿਆ ਫਿਰਦਾ ਕਿ ਮੈਂ ਤਹਿਸੀਲਦਾਰ ਫੜੂੰਗਾ ਜੀ। ਐ ਤਹਿਸੀਲਦਾਰ ਫੜੇ ਜਾਣਗੇ? ਆ ਘਾਟ ਆਉਣ ਦੇ ਨਾਲ ਤੈਨੂੰ ਨਸ਼ੇ ਤਸਕਰ ਫੜੇ ਜਾਣਗੇ। ਤਿੰਨ ਸਾਲ ਕਿੱਥੇ ਸੁੱਤੇ ਰਹੇ, ਹੁਣ ਘਾਟ ਆਉਣ ਵਾਲੇ ਹੋ ਗਏ ਤੁਸੀਂ। ਪਤਾ ਲੱਗਾ ਵੀ ਉਹ ਭੜਕਾ ਕੇ ਮਾਰੇ ਦਿੱਲੀ ਵਾਲੇ ਲੋਕਾਂ ਨੇ, ਹੁਣ ਨੂੰ ਪਤਾ ਲੱਗਾ ਪੰਜਾਬ 'ਚ ਵੀ ਲੋਕ ਦਿਖਾਉਣਗੇ ਤੁਹਾਨੂੰ ਪੰਜੀ ਦਾ ਪਾਉਣ। ਹੁਣ ਇੱਧਰ ਨੂੰ ਹੋ ਗਏ, ਘੱਟ ਆਉਣ ਤੇ ਹੋ ਗਏ। ਮੈਂ ਪਹਿਲਾਂ ਹੀ ਬੋਲਿਆ, ਮੈਂ ਅੱਜ ਹੀ ਬੋਲਦਾ, ਡੀਐਸਪੀ ਰਿਹਾ ਮੇਰੇ ਫੂਲ, ਤੇ ਮੈਂ ਦਸ ਬੰਦਿਆਂ ਦੀ ਲਿਸਟ ਦਿੱਤੀ ਉਹ ਡੀਐਸਪੀ ਨੂੰ ਵੀ ਆਹ ਦਸ ਬੰਦੇ ਚਿੱਟਾ ਵੇਚਦੇ ਆ, ਤੇ ਉਹ ਡੀਐਸਪੀ ਨੇ ਉਹਨਾਂ ਬੰਦਿਆਂ ਨੂੰ ਬੁਲਾ ਕੇ ਦਫ਼ਤਰ 'ਚ ਚਾਹ ਪਿਆ ਕੇ ਮੇਰਾ ਨਾਂ ਲੈਤਾ ਸੀਗਾ ਵੀ ਲੱਖਾ ਤੁਹਾਡੇ ਨਾਂ ਦੇ ਕੇ ਗਿਆ। ਜੇ ਫੜਨੇ ਆ ਤਾਂ ਇਹੋ ਜਿਹੇ ਬੰਦੇ ਫੜ, ਹਿੰਮਤ ਹੈਗੀ ਤਾਂ ਕਰਾ ਇਨਕੁਆਰੀ। ਮੈਂ ਦੱਸਦਾ ਡੀਐਸਪੀ ਦਾ ਨਾਂ ਕਿਹੜਾ ਡੀਐਸਪੀ ਹੈ, ਮੇਰੇ ਫੂਲ ਰਹਿ ਕੇ ਗਿਆ। ਡਰਾਮਿਆਂ ਨਾਲ ਆ ਜਿਹੜੀਆਂ ਤੂੰ ਅੱਖਾਂ ਪੂੰਝਣ ਦੀ ਕੋਸ਼ਿਸ਼ ਕਰ ਰਿਹਾ ਆ, ਕਿਸਾਨਾਂ ਵਾਲੇ ਮੁੱਦੇ ਤੋਂ ਧਿਆਨ ਪਾਸੇ ਕਰਨ ਦੀ ਖਾਤਰ ਤੂੰ ਤਹਿਸੀਲਾਂ 'ਚ ਵੜ ਗਿਆ। ਮਹਾਨਗਰਾਂ ਦੇ ਵਿੱਚ, ਵੱਡੇ ਵੱਡੇ ਮਹਾਨਗਰ ਨੇ ਜਿਹੜੇ ਪੰਜਾਬ ਦੇ ਵੱਡੇ ਜ਼ਿਲ੍ਹਿਆਂ 'ਚ ਵੀਹ ਵੀਹ ਕਰੋੜ ਰੁਪਈਆ ਇਕੱਠਾ ਕਰ ਰਹੇ ਆ ਵੱਡੇ ਵੱਡੇ ਅਧਿਕਾਰੀ ਤੇਰੇ ਤੇਰੇ ਇੱਕ ਮਹੀਨੇ ਦਾ। ਉਹ ਕਿੱਥੇ ਜਾਂਦਾ? ਉਹ ਜਾਂਦਾ ਦਿੱਲੀ ਵਾਲਿਆਂ ਤੱਕ, ਤੁਹਾਡੇ ਤੱਕ, ਉੱਥੋਂ ਤੱਕ ਪਹੁੰਚਦਾ। ਅਸੀਂ ਇੱਕ ਪੈਸਾ ਨਹੀਂ ਜੀ ਖਾਣ ਦੇਵਾਂਗੇ ਲੋਕਾਂ ਨੂੰ। ਆਹ ਤੇਰੀ ਨਰਿੰਦਰ ਕੌਰ ਭਰਾਜ ਐਮਐਲਏ, ਜਿਹੜੀ ਪੈਂਤੀ ਲੱਖ ਦਾ ਪਹਿਲਾਂ ਸੌਦਾ ਕਰਕੇ ਮੁੜ ਕੇ ਪਚਵੰਜਾ ਲੱਖ ਚ ਉਹ ਤੁਹਾਡੀ ਟਰੱਕ ਦੀ ਪ੍ਰਧਾਨਗੀ ਦੇਤੀ। ਆਹ ਤੇਰੇ ਹੋਰ ਥਾਂ ਥਾਂ ਤੇ ਐਮਐਲਏ ਕੀ ਕੁਛ ਕਰੀ ਜਾਂਦੇ ਆ। ਸੋ ਪੰਜਾਬ ਦੇ ਲੋਕੋ, ਇਸ ਬੰਦੇ ਦੀ ਫਿਤਰਤ ਨੂੰ ਸਮਝੋ ਕਿ ਇਹ ਬੰਦਾ ਪੰਜਾਬ ਨੂੰ ਬਿਲਕੁਲ ਖਤਮ ਕਰ ਰਿਹਾ, ਜਿਹੜੀ ਨੀਤੀ ਦੇ ਚੱਲਿਆ ਹੋਇਆ। ਹੁਣ ਬਾਹਲੇ ਕਹਿਣਗੇ ਮਸਲੇ ਤਾਂ ਜੀ ਸੈਂਟਰ ਦੇ ਨਾਲ ਨੇ, ਪੰਜਾਬ ਦੇ ਵਿੱਚ ਧਰਨਾ ਲਾਉਣ ਦੀ ਕੀ ਲੋੜ ਹੈ?
ਪੰਜਾਬ ਨਾਲ, ਪੰਜਾਬ ਸਰਕਾਰ ਨਾਲ ਵੀ ਬਹੁਤ ਮਸਲੇ ਹੈਗੇ ਨੇ, ਕਿਸਾਨਾਂ ਦੇ, ਮਜ਼ਦੂਰਾਂ ਦੇ, ਹੋਰ ਵੱਖ-ਵੱਖ ਵਰਗਾਂ ਦੇ ਬਹੁਤ ਤਰ੍ਹਾਂ ਦੇ ਮਸਲੇ ਨੇ। ਆ ਜਿਹੜੇ ਕਹਿੰਦਾ ਮੈਂ ਦਸ ਹਜ਼ਾਰ ਨੌਕਰੀਆਂ ਹੋਰ ਕੱਢਤੀਆਂ, ਮੈਂ ਸੱਠ ਹਜ਼ਾਰ ਨੌਕਰੀਆਂ ਦੇਤੀਆਂ, ਸੱਠ ਹਜ਼ਾਰ ਨੌਕਰੀ ਦਾ ਕਦੇ ਅੰਕੜਾ ਦਾ ਪੇਸ਼ ਕਰਦੇ ਕੋਈ, ਕੋਈ ਰੱਖਦੇ ਵੀ ਆਹ ਨੌਕਰੀਆਂ ਦਿੱਤੀਆਂ ਤੇ ਉਹ 'ਚ ਪੰਜਾਬੀ ਕਿੰਨੇ ਆ ਵੀ ਦੱਸਦੀ। ਤੇ ਨਵੀਆਂ ਪੋਸਟਾਂ ਦੇ ਵਿੱਚ ਤੂੰ ਪੰਜਾਬੀ ਦਸ ਨੰਬਰ ਦੀ ਰੱਖੀ ਐ, ਇੱਕ ਪੰਜਾਹ ਨੰਬਰ ਦਾ ਟੈਸਟ ਰੱਖਤਾ, ਉਹਦੇ ਨੰਬਰ ਨਹੀਂ ਵਿੱਚ ਜੁੜਨੇ, ਮੈਟ 'ਚ ਨਹੀਂ ਆਉਣੇ ਨੰਬਰ। ਉਹ ਉਹ ਵੀ ਪੇਪਰ ਬੜਾ ਸੌਖਾ ਸੈੱਟ ਕਰਦੇ ਆ ਵੀ ਬਾਹਰਲੇ ਬੰਦਿਆਂ ਨੂੰ ਇੱਥੇ ਆ ਕੇ ਨੌਕਰੀ ਸੌਖੀ ਮਿਲ ਜੇ। ਸੋ ਜੋ ਤੂੰ ਘਾਣ ਭਗਵੰਤ ਸਿੰਘ ਕਰ ਰਿਹਾ, ਤੈਨੂੰ ਇਤਿਹਾਸ ਨੇ, ਲੋਕਾਂ ਨੇ ਕਦੇ ਮਾਫ ਨਹੀਂ ਕਰਨਾ, ਯਾਦ ਰੱਖੀ। ਇਹ ਸਦਾ ਨਹੀਂ ਬਾਗੀ ਬੁਲਬੁਲ ਬੋਲਦੀ, ਸਦਾ ਨਹੀਂ ਇਹ ਪਾਵਰਾਂ ਪੂਰਾਂ ਰਹਿੰਦੀਆਂ। ਵੱਡੇ ਵੱਡੇ ਇੱਥੇ ਮਹਾਰਥੀ, ਵੱਡੇ ਵੱਡੇ ਧੀਂਗ ਤੋਂ ਧੀਂਗ ਹੋ ਕੇ ਤੁਰ ਗਏ, ਜਿਨ੍ਹਾਂ ਦੇ ਹੁਕਮ ਬਿਨਾਂ ਪੱਤਾ ਨਹੀਂ ਸੀ ਹਿਲਦਾ। ਤੂੰ ਕਿਹੜੇ ਬਾਗ ਦੀ ਮੂਲੀ ਆ? ਸੋ ਇਹ ਗਦਾਰੀ ਪੰਜਾਬ ਨਾਲ ਨਾ ਕਰ, ਇਹ ਧੱਕਾ ਪੰਜਾਬ ਨਾਲ ਨਾ ਕਰ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਅੱਜ ਸਾਨੂੰ ਸਾਡੇ ਕਿਸਾਨ ਜਥੇਬੰਦੀਆਂ ਨਾਲ, ਸਾਡੇ ਲੱਖ ਵਖਰੇਵੇਂ ਹੋਣਗੇ ਵਿਚਾਰਕ ਕਿਸੇ ਜਥੇਬੰਦੀ ਨਾਲ, ਪਰ ਜਿੱਥੇ ਗੱਲ ਪੰਜਾਬ ਦੀ ਆਉਂਦੀ ਹੈ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਸਾਥ ਦੇਣਾ ਚਾਹੀਦਾ। ਤੇ ਇਹਦੇ ਇਹਦਾ ਸਾਰਾ ਜਿਹੜਾ ਲੋਕਾਂ ਸਾਹਮਣੇ ਬਿਲਕੁਲ ਹੁਣ ਇਹ ਨੰਗੇ ਚਿੱਟੇ ਹੋ ਚੁੱਕੇ ਆ। ਇਹ ਸਾਰਾ ਇਹਨਾਂ ਦਾ ਜਿਹੜਾ ਪਾਇਆ ਹੋਇਆ ਮੂੰਹ ਤੇ ਇਹਨਾਂ ਦੇ ਚੜਾਇਆ ਹੋਇਆ ਜਿਹੜਾ ਨਕਾਬ ਸੀਗਾ ਉਹ ਲਹਿ ਚੁੱਕਿਆ। ਪਤਾ ਲੱਗਦਾ ਵੀ ਇਹ ਪੰਜਾਬ ਵਿਰੋਧੀ ਲੋਕ ਨੇ, ਪੰਜਾਬੀਅਤ ਵਿਰੋਧੀ ਲੋਕ ਨੇ। ਇਹ ਜੋ ਸੈਂਟਰ ਚਾਹੁੰਦਾ, ਜੋ ਬੀਜੇਪੀ ਚਾਹੁੰਦੀ ਹੈ, ਉਹੀ ਭਗਵੰਤ ਮਾਨ ਪੰਜਾਬ 'ਚ ਉਹਨਾਂ ਦੇ ਨਕਸ਼ੇ ਕਦਮ ਤੇ ਤੁਰ ਕੇ, ਉਹਨਾਂ ਲੀਹਾਂ ਤੁਰ ਕੇ ਪੰਜਾਬ ਦਾ ਨੁਕਸਾਨ ਇਸ ਵੇਲੇ ਭਗਵੰਤ ਕਰ ਰਿਹਾ। ਜ਼ਹਿਰਾਂ ਪਾਣੀ 'ਚ ਪਾਉਣ ਦੀ ਗੱਲ ਤੂੰ ਕਹਿੰਦਾ ਮੈਂ ਐਕਸ਼ਨ, ਜਿਹੜਾ ਸੈਂਟਰ ਨੇ ਅਮੈਂਡਮੈਂਟ ਕੀਤੀ, ਸੈਂਟਰ ਨੇ ਸੋਧ ਕੀਤੀ ਕਾਨੂੰਨ ਦੇ ਵਿੱਚ ਕਿ ਜਿਹੜੇ ਜ਼ਹਿਰਾਂ ਪਾਉਂਦੇ ਨੇ ਪਾਣੀ 'ਚ ਉਹਨਾਂ ਨੂੰ ਪਹਿਲਾਂ ਸਜ਼ਾ ਸੀਗੀ, ਜੇਲ੍ਹ ਜਾਣਾ ਪੈਂਦਾ ਸੀ। ਸੈਂਟਰ ਨੇ ਸੋਧ ਕਰਤੀ, ਸਜ਼ਾ ਨਹੀਂ ਜੁਰਮਾਨਾ ਕਰਤਾ। ਤੇ ਤੂੰ ਪਹਿਲੇ ਸੱਟੇ ਸੈਂਟਰ ਦੇ ਕਹੇ ਉਹ ਕਾਨੂੰਨ ਲਿਆ ਕੇ ਆਪਣੀ ਕੈਬਨਿਟ ਦੇ ਵਿੱਚ ਪਾਸ ਕਰਤਾ ਵੀ ਜਿਹੜੇ ਬੰਦੇ ਜ਼ਹਿਰਾਂ ਪਾਉਂਦੇ ਨੇ ਪਾਣੀ ਦਰਿਆਵਾਂ 'ਚ ਧਰਤੀ ਹੇਠਾਂ, ਉਹਨਾਂ ਨੂੰ ਹੁਣ ਕੋਈ ਸਜ਼ਾ ਨਹੀਂ ਹੋਊਗੀ, ਜੇਲ੍ਹ ਨਹੀਂ ਜਾਣਾ ਪਊਗੀ, ਪਰਚਾ ਨਹੀਂ ਹੋਊ, ਜੁਰਮਾਨਾ ਹੋਊਗਾ ਇਕੱਲਾ। ਇਹ ਤੇਰੇ ਐਕਸ਼ਨ ਨੇ। ਉਹ ਤੇਰਾ ਇੱਕ ਡਰਾਮੇਬਾਜ਼ ਲਾਇਆ ਹੋਇਆ ਸੀਚੇਵਾਲ ਖੂਹ ਜਿਹਾ ਬਣਾਉਣ, ਕਰਤਾ ਪਾਣੀ ਸਾਫ਼। ਐਨਜੀਟੀ ਦੇ ਆਰਡਰ, ਪੋਲਿਊਸ਼ਨ ਬੋਰਡ ਦੇ ਆਰਡਰ, ਸੈਂਟਰ ਪੋਲਿਊਸ਼ਨ ਬੋਰਡ ਦੇ, ਪੰਜਾਬ ਪੋਲਿਊਸ਼ਨ ਬੋਰਡ ਦੇ ਆਰਡਰ ਕਰਤੇ ਲਾਗੂ। ਆ ਮਰ ਗਿਆ ਸਾਰਾ ਦੱਖਣੀ ਮਾਲਵਾ ਦੇ ਰਾਜਸਥਾਨ ਤੱਕ ਦੇ ਲੋਕ ਪੀ ਪੀ ਜ਼ਹਿਰਾਂ। ਆ ਰਿਪੋਰਟ ਆ ਚੌਥੇ ਦੀ, ਆ ਪੜ੍ਹ ਲਿਆ ਕਰੋ।